ਕਰਦੀ ਸਲਾਮਾਂ ਰਹਿੰਦੀ ਜੱਟ ਕੋਲ ਮਾਇਆ, ਅੱਗੇ ਮਲਵਈ ਜਾਵੇ ਪਿੱਛੇ ਮਾਝੇ ਵਾਲਾ ਜੱਟ, ਲਾਟ ਪੂਰੀ ਕੱਢਦਾ।
No ending no starting. Guys ਛਾਪਰੀ ਕੈਸੇ ਕਰਤੇ ਹੈ?
एक लाख का फोन है मैम, ये एक लाख की साइकिल है, तेरा घर चले जाएंगे इनमें। ये
ਚਲੋ ਰੁਕੋ ਰੁਕੋ ਰੁਕੋ, ਇਹਦੀ ਪਛਾਣ ਦੱਸ ਛਾਪਰੀਆਂ ਦੀ ਕਿਵੇਂ ਹੁੰਦੀ ਆ?
ਛਾਪਰੀ ਗਾਇਸ ਪਹਿਲਾਂ ਤਾਂ ਹੱਡੀ ਪਹਿਲਵਾਨ ਹੁੰਦੇ ਆ, ਜਿਵੇਂ ਇਹਦੇ ਵਾਂਗੂ।
ਹੈਂ?
ਇਹ ਤਾਂ ਕਾਲੇ ਵਾਲ ਹੁੰਦੇ ਆ, ਉਹਨਾਂ ਦੇ ਰੰਗ ਵਰਗੇ ਗੁਲਾਬੀ ਲਾਲ ਕਿਸੇ ਦੇ ਹਨਾ। ਫਿਰ ਐ ਉਹਨਾਂ ਤੋਂ ਟਿੱਕੇ ਖੜਾ ਨਹੀਂ ਆਉਂਦਾ, ਐ ਕਰਦਾ। ਟੈਗ ਕਰ ਦੋ ਛਾਪਰੀਆਂ ਨੂੰ, ਟੈਗ ਕਰ ਦੋ ਸਾਰੇ।
ਹੋਰ ਛਾਪਰੀ ਦੀ ਪਛਾਣ ਦੱਸ ਕੋਈ ਵਧੀਆ ਜੀ।
ਹੋਰ ਉਹ ਐਮਸੀ ਸਟੈਨ ਦੀ ਫੈਨ ਹੁੰਦੇ ਆ, ਐਮਸੀ ਸਟੈਨ ਤਾਂ ਆਪ ਛਾਪਰੀ ਆ। ਆਪਣਾ ਟਾਈਮ ਆਏਗਾ, ਇਹ ਛਾਪਰੀ ਦੀ ਅਸਲੀ ਪਹਿਚਾਣ ਆ ਬਈ, ਆਪਣਾ ਟਾਈਮ ਆਏਗਾ।
ਵੀ ਬਹੁਤ ਸਲਿਮ ਹੁੰਦੇ ਆ ਹਨਾ।
ਹੂੰ ਹੱਡੀ ਪਹਿਲਵਾਨ।
Welcome back another blog. ਮਿੱਤਰੋ, ਇਹ ਸਾਡਾ ਨਵਾਂ ਬਲੌਗ, ਨਾਲੇ ਡੇਲੀ ਬਲੌਗ ਆ ਤੇ ਪੰਜਾਬੀ ਚ ਸਾਰਾ। ਉਹ ਤਾਂ ਮਜ਼ਾਕ ਕਰ ਰਹੇ ਸੀ ਬਸ ਜਸਟ। ਤੇ ਅੱਜ ਕੱਢਦੇ ਆ ਖੋਆ, ਖੋਆ ਕੱਢਦੇ ਆ, ਤੁਹਾਨੂੰ ਨਾਲੇ ਤਾਂ ਬਲੌਗ ਦਿਖਾਊਂਗਾ, ਨਾਲੇ ਡੇਲੀ ਬਲੌਗ ਆ ਮੇਰਾ। ਅੱਜ ਤੋਂ ਸ਼ਾਇਦ ਮੈਂ ਡੇਲੀ ਬਲੌਗ ਕਰਨਾ ਸਟਾਰਟ ਕਰਦਾ, ਬਾਕੀ ਸੋਚਦੇ ਆ ਹਜੇ ਬਾਈ ਕੇ। ਤੇ ਸਟੰਟ ਦਿਖਾਵਾਂਗੇ, ਬਣੇ ਰਹੋ ਬਲੌਗ ਦੇ ਨਾਲ। ਲਾਸਟ ਤੇ ਤੁਹਾਨੂੰ ਖੋਆ ਖਾ ਕੇ ਸਟੰਟ ਦਿਖਾਵਾਂਗੇ ਕਿਵੇਂ ਦੇ ਕਰਦੇ ਆ। ਇੱਕ ਦੋ ਕਲਿੱਪਾਂ ਮੰਮੀ ਨਾਲ ਲਵਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਓਕੇ। ਕੋ ਹੋਰ ਬਿਮਾਰੀ ਚੱਲੀ ਤੀ ਲਾਈਕ ਆ ਵਾਓ।
ਬਲੈਕ ਕਲਰ ਵਾ, orange wow wow wow, magenta color, oh my god wow, but my favorite color purple, purple, so beautiful, so elegant, just looking like a wow.
ਇਹ ਵੀ ਇਹੀ ਕਰਦਾ, ਉਹ ਵੀ ਕਰਦਾ। ਆ ਦੇਖੋ ਮਿੱਤਰੋ, ਗੁਰਦੇ ਦਿਖਣ ਲੱਗ ਰਹੇ ਨੇ ਆਪਣੀ ਸਾਈਕਲ ਦੇ। ਘੈਂਟ ਆ ਇਹ ਝੋਟੀ ਪਰ। ਮਿੱਤਰੋ, ਰਹਿਣਾ ਮੈਂ ਜੰਗਲਾਂ 'ਚ ਹੀ ਆ ਤੇ ਆ ਦੇਖੋ ਹੁਣ ਪੁਲ ਕ੍ਰਾਸ ਕਰਨ ਸਾਰ ਹੂੰ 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 ਰੂੜੀਆਂ।
ਕੀ ਹਾਲ ਹੈ?
ਇਹ ਦੇਖੋ ਕਿਵੇਂ ਝਾਕਦਾ। ਓਏ ਓਏ ਓਏ, ਉਹ ਫੜ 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 ਫੜ, ਉਹ ਫੜ ਫੜ ਫੜ, ਉਹ ਕੇਰ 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 ਕੇਰ
ਗਿਓ
ਨੰਗਾ ਓਏ। ਦੁਬਾਰਾ ਆਯੂ ਮਿਸ਼ਨ ਤੇ ਭੇਜਿਆ ਮੁੰਡਾ ਉਹ।
ਹਾਂ ਆ ਕਹਿੰਦਾ ਕਤੂਰਾ ਕੀ ਕਤੂਰਾ ਪਾਪਾ ਵੀ ਨਿਕਲੂ। ਕਿੱਥੇ ਆ ਕਤੂਰਾ?
ਉਹ ਉੱਥੇ ਆ।
ਆ ਗਿਆ ਮੈਂ, ਖੜ ਜਾ, ਪਰਾਂ ਹੋ ਜਾ।
ਮੂਹਰੇ ਤੂੰ ਹੋ ਗਿਆ।
ਬਾਬੇ, ਇੰਨਾ ਵਰਗਾ ਭਾਈਚਾਰਾ ਮੈਂ ਕਦੇ ਵੀ ਨਹੀਂ ਦੇਖਿਆ। ਇੰਨੇ ਰੋੜੇ ਮਾਰੇ ਨਾ, ਕਤੂਰਾ ਉਹਦੇ ਮੂਹਰੋਂ ਨਹੀਂ ਹਟ ਰਿਹਾ ਉਹਦੇ ਭਾਈ ਦੇ।
ਕਤੂਰੇ ਦਾ ਫਿੱਟ ਗਿਆ ਸੀ।
ਉਹ
ਫਿਰ ਜਿਹੜਾ ਤੂੰ ਫੜ ਲਵੇ ਤਾਂ ਜੇ ਕੁੱਤੀ ਹੋਈ ਫੇਰ।
ਕੁੱਤਾ ਲੈਣਾ ਆਪਾਂ ਨੇ, ਕੁੱਤੀ ਨਹੀਂ ਲੈਣੀ। ਤਿੰਨ ਬੰਦੇ ਭਾਗੇ ਮਿੱਤਰੋ, ਦੇਖੋ ਕੀ ਬਣਦਾ, ਕੱਢਣਗੇ ਕਿ ਨਾ।
ਲੈ ਲਿਆ।
ਉਹ ਵੀਡੀਓ ਚੱਲੀ ਨਹੀਂ ਤੀ। ਫੜ ਲਿਆ ਮਿੱਤਰੋ, ਫੜ ਲਿਆ। ਮੈਂ ਵੀਡੀਓ ਕਰਨੀ ਭੁੱਲ ਗਈ ਦੀ। ਆ ਦੇਖੋ ਮਾਰਦਾ ਭੱਜਦਾ ਤੀ, ਲੰਬਾ ਪਾ ਲਿਆ ਕਹਿੰਦਾ ਝਾਕੀ ਜਾਂਦਾ ਸੀ ਝਾਕੀ। ਓਏ ਆਕੜ ਗਿਆ ਭੈਣ ਦਾ ਯਾਰ। ਅਸੀਂ
ਜਮੀ ਚੁੱਪ ਕਰ ਗਿਆ ਓਏ।
ਕੁੱਤੀ ਆ।
ਕੁੱਤਾ ਹੈ।
ਚੱਲ ਸ਼ੁਕਰ ਆ।
ਰੱਖੇਗਾ ਇਹ?
ਹੂੰ, ਰੱਖ ਲਾ, ਵਧੀਆ ਹੈਗਾ।
ਹੋਰ।
ਘੈਂਟ ਆ ਯਾਰ, ਡਰ- ਡਰਦਾ ਨਹੀਂ ਐਵੇਂ ਵੀ ਹੁਣ ਤਾਂ।
ਬਲੌਗ ਬਣਾ ਰਿਹਾ ਹੈ ਤੂੰ?
ਹੂੰ।
ਹੈ।
ਹੈਂ? ਹਾਂ, ਇਹ ਬੰਦੇ ਪੰਜਾਬ ਚ ਨੇ ਕਿ ਨਾ, ਉਹਨਾਂ ਨੇ ਇੱਕ ਚੀਜ਼ ਤਾਂ ਕਰੀ ਹੋਣੀ ਆ। ਆਹ ਖੜੇ, ਤੁਹਾਨੂੰ ਦਿਖਾਉਣਾ ਮੈਂ ਕੋਈ ਚੀਜ਼ ਇੱਥੇ ਆ ਵੀ ਮੈਨੂੰ ਵਧੀਆ ਜੀ। ਨਾ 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 ਨਾ।
ਠੀਕ ਹੈ।
ਆਹ ਆਹ ਦੇਖੋ ਮਿੱਤਰੋ, ਸਿਸਟਮ ਦੇਖੋ ਦਾ ਸਿਸਟਮ ਕਿੱਡੀ ਦੂਰ ਤੱਕ ਜਾਊ ਤੇ ਉੱਪਰ ਉੱਪਰ ਤੈਰੂਗੀ ਇਹ। ਦੇਖਿਓ,
ਭਰਦੇ ਬਈ, ਟੋਬਾ ਭਰਦੇ।
ਥੋਥੋਂ ਨਹੀਂ ਆਂਦੀ ਇਹਦਾ। ਜਿਹੜੇ ਪੁਰਾਣੇ ਬੰਦੇ ਨੇ, ਲੈਜੈਂਡ ਬੰਦੇ ਨੇ ਪੁਰਾਣੇ, ਉਹਨਾਂ ਤੋਂ ਹੀ ਜਾਊ। ਆਹ ਦੇਖੀ ਲੈ ਫਿਰ ਹੁਣ ਤੂੰ ਕਿੱਡੀ ਦੂਰ ਜਾਊਗੀ ਮਿੱਤਰੋ ਇਹਨੂੰ।
ਬਈ ਰੋੜੇ ਲੈ ਲਓ ਵੱਡੇ ਵੱਡੇ ਬਈ।
ਤੇ ਨਿਗਾਹ ਰੱਖਿਓ ਮਿੱਤਰੋ।
ਇਹ ਕੋਈ ਵਧੀਆ ਕੰਮ ਨਹੀਂ ਬਈ।
ਮੈਂ ਜ਼ੂਮ ਕਰਦਾ ਪਹਿਲਾਂ ਤਾਂ। ਗਾਇਸ ਆ ਦੇਖੋ। ਓਏ।
ਲੈ ਖੋਆ ਤਾਂ ਕੱਢੀ ਜਾਂਦੀ ਆ। ਮੈਂ ਪਤਾ ਕੀ ਕਰਦੀ ਤੀ?
ਹੂੰ।
ਫੋਨ ਨਹੀਂ ਦੇਖਦੀ ਸੀ ਮੈਂ, ਗਗਨਦੀਪ ਨਾਲ ਮੈਸੇਜ ਕਰ ਕਰ ਗੱਲਾਂ ਕਰਦੀ ਸੀ।
ਅੱਗ ਮੱਚ ਰਹੀ ਆ,
ਮੈਨੂੰ ਮੇਰੇ ਪੁੱਤ ਦੀ ਵੀ ਯਾਦ ਆਉਂਦੀ ਹੈ ਪੁੱਤ।
ਅੱਗ ਮੱਚ ਰਹੀ ਆ ਬ- ਮਿੱਤਰੋ।
ਖੋਆ ਤੈਨੂੰ ਖਵਾਉਂਗੀ, ਮੇਰਾ ਉਹਦੀ ਵੀ ਯਾਦ ਆਉਂਦੀ ਹੈ।
ਤੇ ਆਹ ਦੇਖ ਲਓ ਮਿੱਤਰੋ, ਅਸੀਂ ਕੁਰਸੀ ਮੇਜ਼ ਪਹਿਲਾਂ ਹੀ ਲਾ ਰੱਖਿਆ ਆਪਣਾ ਵੀ ਇੱਥੇ ਬਹਿ ਕੇ ਖਾਵਾਂਗੇ। ਮੰਜਾ, ਕੁਰਸੀ, ਮੇਜ਼, ਇੱਥੇ ਬਹਿ ਕੇ ਗੜੱਪ ਗੜੱਪ ਕਰਕੇ ਖਾਵਾਂਗੇ। ਵੇਟ ਕਰ ਰਹੇ ਨੇ, ਦੇਖ ਲਓ ਕਿਵੇਂ ਫਿਰਦੇ ਆ। ਕਦੋਂ ਤੱਕ ਨਿਕਲ ਜੂ ਮੰਮੀ ਖੋਆ?
ਤਿੰਨ ਵਜੇ ਤੱਕ।
ਤਿੰਨ ਵਜੇ ਤੱਕ। ਹੁਣ ਟਾਈਮ ਹੋਇਆ ਬਾਰਾਂ ਪੰਤਾਲੀ।
ਬਾਏ।
ਠੀਕ ਆ, ਵੇਟ ਕਰ ਰਹੇ ਸੀ ਫਿਰ। ਦਿਖਾਵਾਂ ਕੁਛ ਲੱਗਿਆ ਹੋਇਆ ਕਿ ਨਾ ਇੱਥੇ। ਬਤਾਊਂ?
मैं आपका हिंदी में नाम बताऊं?
ਕਿਆ ਬਤਾਓ?
मैं आपका हिंदी में नाम बताऊं? हाँ या ना च जवाब दो।
ਹਾਂ।
आपका नाम हिंदी में बताऊं है?
ਬਤਾਊਂ? ਇਹ ਤਾਂ ਹੁਣ ਤੂੰ ਹੁਣ ਕਰਦਾ, ਇਹਦਾ ਅਸੀਂ ਛੇ ਸਾਲ ਪਹਿਲਾਂ ਕਰਕੇ ਛੱਡਤਾ।
अच्छा, हमको सिखा रिया है।
ਮਿੱਤਰੋ, ਖੋਆ ਕੱਢਦਾ ਕੱਢਦਾ ਦੇਖ ਲਓ ਕਤੂਰੇ ਫ- ਫੜਨ ਆ ਗਿਆ ਮੈਂ ਤਾਂ। ਇਹਦੇ ਵਿੱਚ ਕਤੂਰੇ ਬੈਠੇ ਨੇ, ਦੀਂਦੇ ਨੇ ਤੁਹਾਨੂੰ? ਆਹ ਦੇਖੋ,
ਕਮੈਂਟ ਕਰਕੇ ਦੱਸੋ।
ਐਂ ਦੱਸੋ ਕਿਹੜਾ ਲੈ ਜਾਈਏ? ਦੇਖੋ ਕਿਵੇਂ ਬੈਠੇ ਨੇ, ਜ਼ੂਮ ਕਰਦਾ ਮੈਂ ਇੱਕ ਮਿੰਟ। ਉਹ ਦੇਖੋ ਕਿਵੇਂ ਝਾਕਦੇ ਨੇ ਤਿੰਨੇ। ਦੇਖੋ ਮਿੱਤਰੋ ਕਿਵੇਂ ਬੈਠੇ ਨੇ ਤਿੰਨੇ ਚਾਰੇ। ਤੇ ਮਿੱਤਰੋ ਦੇਖੋ ਘੋੜੀ ਤੇ ਇੱਕ ਮੈਂਬਰ ਹੋਰ ਲਿਆਂਦਾ ਆਪਾਂ ਘਰ ਦੇ ਵਿੱਚ, ਤੇ ਦਿਖਾਉਣਾ ਤੁਹਾਨੂੰ ਮੈਂ, ਤੇ ਖੋਆ ਵੀ ਦਿਖਾਉਣਾ ਕਿੰਨਾ ਕਰਿਆ ਗਿਆ। ਤੇ ਮੈਂਬਰ ਦੇਖੋ ਪਹਿਲਾਂ। ਏ ਓਏ ਹਾਏ ਡਰਦਾ ਓਏ ਹਜੇ ਤਾਂ। ਮਿੱਤਰੋ ਕਮੈਂਟ ਕਰੋ ਇਹਦਾ ਨਾਮ ਕੀ ਰੱਖੀਏ। ਤੁਹਾਡਾ ਇਹ ਬਲੌਗ ਦੇਖ ਕੇ ਮੈਂ ਫੇਰ ਉਹ ਕਰੂੰਗਾ, ਤੁਹਾਡਾ ਕਮੈਂਟ ਜ਼ਰੂਰ ਆਉਣਾ ਚਾਹੀਦਾ ਇਹ ਤੇ ਮੈਨੂੰ। ਇਹਦਾ ਨਾਂ ਇਹਦਾ ਨਾਂ ਕੋਈ ਵੀ ਦੱਸੋ ਮੈਨੂੰ, ਵਧੀਆ ਜਿਹਾ ਨਾਂ ਹੋਵੇ, ਦੇਸੀ ਕੁੱਤਾ ਗਾ ਜਮਾ। ਤੇ ਜਿਹੜਾ ਜਿਹੜਾ ਨੇਮ ਘੈਂਟ ਹੋਇਆ ਫਿਰ ਆਪਾਂ ਇਹਦਾ ਨਾਮ ਉਹੀ ਰੱਖ ਦਾਂਗੇ।
ਦੇਸੀ ਘਰਾਂ 'ਚ ਰਹਿਣਾ।
ਹਾਂਜੀ, ਦੇਸੀ ਘਰਾਂ ਚ ਨਾ। ਤੇ ਤੁਹਾਨੂੰ ਖੋਆ ਦਿਖਾਵਾਂ ਕਿੰਨਾ ਕੁ ਰਹਿ ਗਿਆ, ਫਿਰ ਤੁਹਾਨੂੰ ਸਾਰਿਆਂ ਦੇ ਘਰੇ ਭੇਜੂੰਗਾ, ਜਿਹੜੇ ਜਿਹੜੇ ਕਮੈਂਟ ਕਰਨਗੇ ਖੋਆ ਭੇਜੂੰਗਾ ਮੈਂ। ਆਹ ਦੇਖ ਲਓ ਫੁੱਲ ਗਾੜਾ ਹੋ ਗਿਆ। ਬਸ ਹੁਣ ਤਾਂ ਵੀਹ ਕੁ ਮਿੰਟਾਂ ਦੀ ਖੇਡ ਆ, ਘੰਟੇ ਕੁ ਦੀ, ਹੈਨਾ ਅੰਮੀ?
ਬਸ ਹਾਂ, ਪਰ ਮੈਨੂੰ ਕਵੇਲਾ ਹੋ ਰਿਹਾ, ਦਾਲ ਕਰਨੀ ਹੈ, ਰੋਟੀ ਬਣਾਉਣੀ ਹੈ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਲੈ ਅਸੀਂ ਵੀ ਸ਼ੂਟ ਕਰਦੇ ਹਾਂ ਇੱਕ ਅੱਧੀ ਵੀਡੀਓ। ਤੇ ਹਾਏ ਓਏ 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 ਡਰਦਾ। ਇਹਦਾ ਨਾਮ ਮਿੱਤਰੋ ਦੱਸਿਓ ਤੇ ਕਮੈਂਟ ਕਰਕੇ ਦੇਖਦੇ ਆ ਫਿਰ। ਤੇ ਮਿੱਤਰੋ ਦੇਖ ਲਓ ਨਾਨੀ ਉਹ ਖੜੇ, ਨਾਨੀ ਨੂੰ ਫੁੱਲਾ ਹੋ ਰਿਹਾ ਵੀ ਕਦੋਂ ਨਿਕਲੂ ਖੋਆ। ਖਾਣਾ ਨਾਨੀ ਖੋਆ? ਸੁਣਦਾ ਨਹੀਂ ਪਰ ਉੱਚਾ ਸੁਣਦਾ ਨਾਨੀ ਨੂੰ। ਮਿੱਤਰੋ ਮੈਂ ਖੰਡ ਨਾਲ ਖੰਡੋ ਖੰਡ ਹੋ ਰਿਹਾ, ਇੱਧਰ ਪੀਸੀ ਹੋਈ, ਇੱਧਰ ਦੂਜੀ।
ਹਾਂ ਪ੍ਰੀਤ ਭਾਈ,
ਹਾਂ ਇੱਕ ਗੈਸਟ ਹੋਰ ਆ ਗਿਆ। ਕਿਵੇਂ ਆ?
ਵਧੀਆ ਬਾਈ ਵਧੀਆ।
ਆ ਕੀ ਜੁਗਾੜ ਲਈ ਆਉਣਾ?
ਦਿਖਾਉਣੇ ਆ ਤੁਹਾਨੂੰ। ਹੈਲੋ ਹੈਲੋ, New member
ਹਾਂ ਠੀਕ ਆ ਓਏ, ਠੀਕ ਆ। new member ਤੇ ਦਿਖਾ ਕੀ ਜੁਗਾੜ ਆ।
ਦੇਖ ਆ ਯਾਰ।
ਚੱਲ ਖੰਡ ਦਾ ਫਿਰ ਕੋਈ ਚ ਫੇਰ ਹੀ ਪਾਵਾਂਗੇ, ਪਹਿਲਾਂ ਆਹ ਦੇਖੀਏ ਤੇਰਾ ਕੁਛ ਚੱਕ ਮਾਈਆਂ ਜਿਹੜਾ ਲੱਗਦਾ ਗਾ। ਹਾਂ ਜੂਜੀ
ਹਟ ਜਾ ਜੀ, ਜੂਜੀ ਜਿਵੇਂ ਐਮਪੀ ਬਣ ਜੂਗੀ।
ਹੈਂ
ਹਟ ਜਾ ਇੱਕ ਮਿੰਟ, ਮੈਗਜ਼ੀਨ
ਇੱਕ ਮਿੰਟ ਮਿੱਤਰੋ ਵੇਟ ਕਰੋ। ਲੈ ਮੈਗਜ਼ੀਨ ਵੇਚ ਤਾਂ ਓਏ।
ਚੱਲ ਜੂਜੀ
ਆਜੂ ਐਮ ਪੀ ਨਾਈਨ ਹਨਾ,
ਵੜ ਜਾ ਵਿੱਚ ਐਮਪੀ ਫਾਈਵ।
ਐਮ ਪੀ ਫਾਈਵ ਨਹੀਂ, ਐਮ ਪੀ ਨਾਈਨ।
ਇਹਨੂੰ ਮਾੜਾ ਜਿਹਾ ਅੰਦਰ ਟੱਕਿਓ।
ਮਿੱਤਰੋ ਕਮੈਂਟ ਕਰਕੇ ਦੱਸੋ ਕਿਹੜੀ ਗੰਨ ਬਣ ਗਈ ਇਹ। ਤੈਨੂੰ ਆਹ ਸਕਾਰਲ ਬਣਾ ਦੇ ਹੁਣ।
ਯੂ ਐਮਪੀ ਕਾਰ ਤੋਂ ਤਾਂ ਦੇਖਦੇ ਆ ਜਾਂ ਫਿਰ
ਹਾਂ ਉਹ ਤਾਂ ਸਾਰਾ ਕੁਝ ਹੀ ਆ, ਉਹ ਤਾਂ PUBG ਖੇਡਦਾ ਰਿਹਾ।
ਨਾ ਨਾ ਫ੍ਰੀ ਫਾਇਰ ਖੇਡਦੇ।
ਫ੍ਰੀ ਫਾਇਰ ਵਾਲੇ ਬਈ ਇਹ ਤਾਂ। ਲੈ ਉਹ ਕੀ ਹੁੰਦਾ ਉਹ ਇਹਦਾ ਨਾਂ, ਖੜ ਜਾ ਓਏ।
ਇਹ ਮੈਨੂੰ ਤਾਂ ਪਤਾ ਨਾ ਨਾ ਟ੍ਰਿਗਰ ਤਾਂ ਆ ਹੁੰਦਾ ਵਾ।
ਟ੍ਰਿਗਰ, ਟ੍ਰਿਗਰ ਹੀ ਹੁੰਦਾ ਇਹ, ਇਹ ਨਹੀਂ ਹੁੰਦਾ। ਲੈ ਤਾਂ ਪੂਰੀ ਗੰਨ ਬਣਾਊ ਬਈ ਮੁੰਡਾ। ਲੈ ਇਹਦਾ ਘੈਂਟ ਬਣ ਗਈ ਸਪਰੈਸਰ, ਸਰਪ੍ਰੈਸਰ ਆ ਘੈਂਟ ਬਣ ਗਈ ਯਾਰ ਗੰਨ। ਦੇਖੋ ਮਿੱਤਰੋ ਪੂਰੀ ਗੰਨ। ਲੈ ਲੁੱਕ ਦੇ ਦੇ ਕਿਰਾ ਮਿੱਤਰੋ।
ਮੈਂ ਝੋਲੇ
ਖੋਆ ਕੱਢਦੇ ਕੱਢਦੇ ਦੇਖ ਲਓ ਗੰਨ ਲਿਆਇਆ ਮੁੰਡਾ। ਖੜ ਜਾ, ਗੋਲੀ ਨਾ ਚਲਾ ਦੀ।
ਨਹੀਂ ਚਲਾਉਂਦਾ।
Do not aim at the eye. ਅੱਖਾਂ ਤੇ ਇਹਨੂੰ ਕਦੇ ਵੀ ਏਮ ਨਹੀਂ ਕਰਨਾ ਮਿੱਤਰੋ ਐਵੇਂ। ਤੇ ਆਹ ਦੇਖਿਓ ਹੁਣ ਚੱਲੂਗੀ ਤੇ ਖੜਕਾ ਦੇਖਿਓ।
ਵੀ ਇੱਕ ਹੁਣ ਮੈਗਜ਼ੀਨ ਕੱਢ ਕੇ ਚਲਾ ਕੇ ਦੇਖੋ, ਬਾਜ ਵਾਲੀ ਘੰਟ ਆਉਂਦੀ ਆ।
ਇਹ ਮੈਗਜ਼ੀਨ ਕਿੱਥੋਂ ਖੁੱਲੂ?
ਕਿੱਥੋਂ ਫਿਲ ਹੋਣੀ ਹੈ? ਇੱਥੋਂ?
ਐਵੇਂ ਨਾ ਨਾ, ਇਹ ਪੁੱਠਾ ਜਿਵੇਂ ਆ ਬਾਰਾਂ ਨਹੀਂ ਆ, ਚੌਦਾਂ ਪੈਂਦੀ ਨਹੀਂ ਨਾ। ਮੈਂਬਰ ਭੌਂਕੀ ਜਾਂਦਾ।
ਹੈਂ।
ਹਾਂ, ਐਵੇਂ ਪਾਉਣੀ ਹੋਈ
ਕਿਵੇਂ ਪਊ?
ਆਈ ਪਊਗੀ ਇੱਕ ਦੂਜੀ ਨਾ ਦੂਜਾ ਦੂਜਾ। ਹਾਂ ਹਾਂ ਹਾਂ।
ਓਹੋ, ਆਉ ਡਿਗਰੀ।
प्रीत भाई, प्रीत भाई, आपके लिए चैलेंज है, इसके साथ निशाना लगा के दिखाओ ना।
हाँ भाई, क्या चैलेंज है? उस पे लगा दूंगा, उस बोतल पे लगा दूंगा।
हाँ हाँ,
क्या मिलेगा उसके बदले मुझे?
आपको जो पहले मिलता है वही मिलेगा।
ब्लॉग चल रहा है, ब्लॉग ब्लॉग वायरल होगा पक्का?
हाँ, ब्लॉग चल रहा है, जो पहले मिलेगा। हाँ, वायरल होगा। हाँ, डन।
ओके फिर डन कर लूंगा फिर।
हेलो ऐड हो।
ਆਹ ਲਾ ਦੇ ਮੂਹਰੇ।
ये चलना
ਉਹ ਤੇਰੇ ਨਹੀਂ ਵੱਜਦੀ। ਫੜੀ।
ਦੇਖੋ ਪ੍ਰੀਤ ਭਾਈ ਕੰਮ ਕਰਾ ਰਹੇ ਨੇ।
ਨਾਈਸ ਧੂਆਂ।
ਪ੍ਰੀਤ ਬਾਈ ਨੇ ਖਾਣਾ ਪੁੱਤ, ਤਾਂ ਕਰਕੇ।
ਬਸ ਆ ਤਾਂ ਬਹੁਤ ਆ ਇੰਨੀ ਕਾ।
ਦੇਖੋ ਆਂਟੀ ਮਿਹਨਤ ਕਰ ਰਹੇ।
ਹਾਂ ਪੁੱਤ, ਬੱਚਿਆਂ ਵਾਸਤੇ ਸਾਰੀ ਮਿਹਨਤ ਕਰਦੇ ਨੇ ਪੁੱਤ।
वो देखो प्रीत भाई का ब्लॉग यार चल रहा है, गांधी टेस्टिंग चल रही है। अरे
ਦੇਖ, ਇੱਕ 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 ਦੇਖ, ਹੱਥ ਹੱਥ ਤੇ ਚਲਾ ਕੇ ਗਾਇਸ ਗੰਨ ਦੇਖੋ ਹੁਣ ਹੱਥ ਤੇ ਦੁਖ ਲਾਉਂਦੀ ਯਾਰ। ਹਾਂ ਦੀਪਕ,
और ਦੁੱਖ ਲਾਉਂਦੀ ਹੈ ਭਾਈ, ਇਹਦਾ ਹੀ ਦੁੱਖ ਲਾਉਂਦੀ ਹੈਗੀ, ਥੋੜਾ ਧਿਆਨ ਨਾਲ। ਦੇਖੋ ਗਾਇਸ ਪ੍ਰੀਤ ਭਾਈ ਆ ਕਿੱਥੇ
ਕੈਮਰੇ ਤੇ ਚੜ ਦੇ ਬਾਈ ਇੱਕ।
ਦੁੱਖ ਕਿੰਨਾ ਲੱਗ ਰਿਹਾ ਹੋਊਗਾ।
ਉਹ ਖੰਡ ਖੰਡ ਆਤੀ।
ਖੰਡ ਕਣਿਆ ਦੀ ਪ੍ਰੀਤ ਭਾਈ ਦੇ ਚਿੱਤਰ ਪੈਣਗੇ।
ਉਹ ਵੀ ਮਿੱਤਰੋ
ਲੈ ਪੁੱਤ, ਐਂ ਖਾ ਕੇ ਦੇਖ ਵੀ ਇਹ ਚ ਮਿੱਠਾ ਵਧੀਆ ਠੀਕ ਹੈ ਕਿ ਠੀਕ ਨਹੀਂ।
ਮਿੱਠਾ ਚੈੱਕ ਕਰਦੇ ਆ। ਉਹ ਦੇਖ ਲਓ, ਸ਼ਿਕਾਰ ਹੀ ਨਹੀਂ ਚੁੱਪ ਕਰਦਾ, ਪਰ ਮਿੱਠਾ ਚੈੱਕ ਕਰ ਰਿਹਾ ਮੈਂ ਹੁਣ।
ਬਾਈ ਸਰ।
ਚੁੱਪ ਨਹੀਂ ਹੁੰਦਾ, ਕਰੀਏ ਸਰਵਿਸ। ਮਿੱਤਰੋ, ਜੰਮਣ ਤੋਂ ਪਹਿਲਾਂ ਹੀ ਖਾ ਕੇ ਥੋੜਾ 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 ਖਾਦਾ, ਕਿਉਂਕਿ ਤੁਹਾਨੂੰ ਪਤਾ ਹੈਗਾ, ਪਤਾ ਕੀ ਲਾ ਦੂ ਇਹ, ਲੂਜ਼ ਮੋਸ਼ਨ ਲਾ ਦੂਗਾ ਹਨਾ ਜੇ ਐਂ ਖਾ ਦੇ ਜਿਆਦੇ। ਜੰਮ ਗਿਆ ਜਦੋਂ, ਤੋਂ ਬਾਅਦ ਖਾਵਾਂਗੇ। ਥੋੜਾ ਥੋੜਾ ਖਾਦਾ ਹਜੇ ਅਸੀਂ। ਓਕੇ ਗਾਇਸ, ਖੋਆ ਖਾਣ ਤੋਂ ਬਾਅਦ ਦੀ ਕੰਡੀਸ਼ਨ ਤੇ ਗਾਇਸ ਓਕੇ, thank you. ਤੇ ਜਾਂਦੇ ਜਾਂਦੇ ਬਲੌਗ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਜਾਣਾ, ਤੇ ਖੋਆ ਕੌਣ ਕੌਣ ਕੱਢਦੇ ਕਮੈਂਟ ਕਰਕੇ ਦੱਸਿਓ। ਤੇ ਲਾਸਟ ਗੱਲ, ਆਪਣੇ ਕੁੱਤੇ ਦਾ ਨਾਮ ਦੱਸਿਓ ਕੀ ਰੱਖੀਏ। ਜਿੰਨੇ ਵੀ ਕਮੈਂਟ ਆਉਣਗੇ, ਜਿਹੜਾ ਕਮੈਂਟ ਵਧੀਆ ਹੋਇਆ ਆਪਾਂ ਉਹੀ ਨਾਮ ਰੱਖ ਦਾਂਗੇ। ਜਿਹਦੇ ਕਮੈਂਟ ਤੇ ਜ਼ਿਆਦਾ ਲਾਈਕ ਹੋਏ ਆਪਾਂ ਉਹੀ ਨਾਮ ਰੱਖ ਦਾਂਗੇ। Okay, thank you.